ਇੱਧਰ ਆਟਾ ਸਾਣ ਤਾ ਆਪਾਂ ਨੇ। ਆਟਾ ਸਾਣ ਕੇ ਹੁਣ ਪਾ ਦਈਏ ਇਹਦੇ 'ਚ ਨੂਣ ਇੱਕ ਚਮਚ, ਇੱਕ ਪਾ ਦਈਏ ਹਲਦੀ। ਤੇ ਲਓ ਜੀ, ਇੰਨੇ ਰਿੱਝੂਗਾ ਮਸਾਲਾ ਆਪਣਾ, ਇੰਨੇ ਆਪਾਂ ਆਟਾ ਗੁੰਨ ਦੇਣੇ। ਇੰਨੇ ਆਪਾਂ ਆਟਾ ਗੁੰਨ ਦਈਏ, ਰੱਖ ਦਈਏ ਇੱਧਰ ਮਸਾਲਾ।
ਤੇ ਲੋ ਜੀ, ਇਹ ਬੈਠੇ ਹਾਂ ਆਪਾਂ ਕਿੱਥੇ? ਮੈਂ ਇਹ ਸੀਸੀ ਦੇਖਦੀ ਸੀ ਕਿ ਚਟਣੀ ਦੀ, ਕਿਹੜੀ ਚਟਣੀ ਆ, ਕਿਹੜੀ ਕੰਪਨੀ ਦੀ ਆ, ਹੈ ਨਾ। ਤੇ ਲੋ ਜੀ, ਆਪਾਂ ਮੰਗਾ ਲਈਆਂ ਇੱਥੇ ਫਿਰ ਟਿੱਕੀਆਂ, ਕਰਤਾ ਸਟਾਰਟ ਕੰਮ। ਅੱਜ ਕਾਫੀ ਦਿਨ ਹੋ ਗਏ ਸੀਗੇ, ਖਾਧੀਆਂ ਨਹੀਂ ਸੀਗੀਆਂ ਟਿੱਕੀਆਂ, ਉੱਤੇ ਸਲਾਦ। ਤੇ ਲੋ ਜੀ, ਖਾ ਲੈਂਦੇ ਹਾਂ ਹੁਣ। ਕਦੇ ਕਦੇ ਤਾਂ ਖਾਣੀਆਂ ਚਾਹੀਦੀਆਂ ਨੇ, ਹੈ ਨਾ। ਦਿਲ ਕਰਦਾ। ਆਏ ਸੀਗੇ ਪਟਿਆਲੇ। ਉੱਤੇ ਪਾਉਣੀ ਹੈ ਮੈਂ ਚਟਣੀ ਸਲਾਦ ਦੇ। ਤੇ ਲੋ ਜੀ, ਹੁਣ ਖਾਈਏ ਟਿੱਕੀਆਂ, ਆ ਕੇ ਕਰਦੇ ਹਾਂ ਕੰਮ।
ਲੋ ਜੀ, ਪਹਿਲਾਂ ਆਪਾਂ ਤੜਕਾ ਲਗਾ ਦਈਏ। ਤੇਲ ਗਰਮ ਕਰਕੇ ਮੈਂ ਜੀਰਾ ਪਾ ਕੇ ਇਹ ਪਾਤਾ ਸਮਾਨ ਇਹਦੇ ਵਿੱਚ। ਹੁਣ ਇਹਦੇ 'ਚ ਹਲਦੀ ਪਾ ਦਾਂ। ਆਟਾ ਗੁੰਨ ਕੇ ਰੱਖਤਾ, ਇੱਧਰ ਆਪਾਂ ਨੇ ਪਾਣੀ ਹੱਥ ਲਾਤਾ। ਇੱਧਰ ਆਪਣਾ ਮਸਾਲਾ ਭੁੱਜ ਗਿਆ, ਥੋੜ੍ਹਾ ਜਿਹਾ ਹੋਰ ਭੁੱਜ ਜਾਵੇ, ਆਪਾਂ ਕਰ ਦਿੰਦੇ ਹਾਂ ਇਹਨੂੰ ਗੈਸ ਨੂੰ ਘੱਟ। ਹੁਣ ਆਪਾਂ ਆਲੂ ਛਿੱਲ ਲਈਏ ਹੁਣ ਇਹਦੇ ਵਿੱਚ। ਲੋ ਜੀ, ਤੜਕਾ ਤਾਂ ਲਾਤਾ, ਆਲੂ ਪਾਤੇ, ਤੜਕਾ ਲਾ ਕੇ ਆਲੂ ਪਾ ਕੇ ਤੇ ਹੁਣ ਮੈਂ ਮਾਂਜ ਲਾਂ ਭਾਂਡੇ। ਤੇ ਇੱਧਰ ਭਿਉਂਤੀਆਂ ਆਪਾਂ ਨੇ ਬੜੀਆਂ, ਇੰਨੇ ਬੜੀਆਂ ਪਾਣੀ 'ਚ ਭਿਉਂਤੀਆਂ ਹਨਾ, ਫੇਰ ਪਾ ਕੇ ਭਿੱਜ ਜਾਣ, ਪਾ ਕੇ ਫਿਰ ਕੁੱਕਰ 'ਚ ਪਾ ਦੂੰਗੀ। ਵਿੱਚੋਂ ਨਰਮ ਨੇ, ਕੱਚੀਆਂ ਨਾ ਰਹਿ ਜਾਣ, ਇਹਨੇ ਪਾਣੀ ਪਾ ਦੂੰ। ਲਓ ਜੀ ਵਾਹਿਗੁਰੂ ਜੀ, ਤੜਕਾ ਲਾਤਾ, ਇਹ ਪਾਤੀਆਂ ਬੜੀਆਂ। ਹੁਣ ਲਗਾ ਦਈਏ ਆਪਾਂ ਢੱਕਣ।
ਮੈਂ ਤਾਂ ਕਹਿੰਦਾ ਮੈਂ ਮੌਸਮ ਅੱਜ ਸਾਫ਼ ਰਹੂਗਾ, ਮੈਂ ਇੱਕ ਸਪਰੇਅ ਹੋਰ ਕਰਾ ਦਈਏ ਜਿਹੜੀ ਰਹਿੰਦੀ ਆ ਕਬਾੜ 'ਚ ਜਿਹੜੀ। 24 ਘੰਟੇ ਤਾਂ ਲੱਗਦੇ ਹੋਣਗੇ ਜੇ ਮਿਲ ਗਏ ਤਾਂ। ਪੰਜ ਦੇ 10 10 ਜਾਣੇ ਲੱਗੇ ਹੋਏ ਨੇ ਕਬਾੜ ਕੁੱਟਣ।
ਆ ਤੁਸ ਗਲ ਗਾਂ ਚ ਕੱਢਾਂ।
ਇਹਨੂੰ ਵੀ ਗਾਲੀ ਦੇ ਦੀ ਤੁਸੀਂ।
ਲਓ ਜੀ, ਕੱਪੜੇ ਮੈਂ ਧੋ ਤੇ, ਧੁੱਪ ਹੈਗੀ ਆ, ਬੱਦਲ ਵੀ ਆ, ਚਲੋ ਧੋ ਕੇ ਸੁੱਕਣੇ ਪਾ ਤੇ, ਹੁਣ ਸੁੱਕੀ ਜਾਣਗੇ ਸ਼ਾਮ ਤੱਕ ਹੁਣ। ਤੇ ਲੋ ਜੀ, ਕੰਮ ਨਿਮੇੜਤਾ ਆਪਾਂ ਨੇ, ਸਾਜਰੇ ਸਾਜਰੇ ਪਾਤੇ ਸੀਗੇ। ਪਹਿਲਾਂ ਮੇਰੀ ਸਲਾਹ ਨਹੀਂ ਸੀ ਸ਼ਾਮ ਨੂੰ ਧੋਂ, ਫਿਰ ਮੈਂ ਕਿਹਾ ਹੁਣੇ ਪਾ ਦੇਣੀ, ਆਪੇ ਸੁੱਕੀ ਜਾਣਗੇ ਸ਼ਾਮ ਤੱਕ ਵਧੀਆ। ਪਹਿਲਾਂ ਸਵੇਰੇ ਬੱਦਲ ਸੀਗੇ। ਚਲੋ ਝਾੜੂ ਪੋਚੇ ਦਾ ਕੰਮ ਨਿਮੇੜਤਾ ਆਪਾਂ ਨੇ, ਹੁਣ ਪਾ ਤੇ ਕੱਪੜੇ। ਲੋ ਜੀ, ਆਪਾਂ ਪੁਦੀਨਾ ਤਾਂ ਸਾਰਾ ਸੁੱਕ ਗਿਆ, ਪਤਾ ਨਹੀਂ ਭੱਬੂ ਕੁੱਤਿਆਂ ਨੇ ਖਾ ਲਿਆ ਹਨਾ। ਨਾਲੇ ਪਾਣੀ ਪੈਂਦਾ ਉਰੇ, ਪਾਣੀ ਪੈਂਦਾ, ਪਾਣੀ ਤਾਂ ਪੈਂਦਾ ਹਨਾ, ਸੁੱਕ ਗਿਆ ਸਾਰਾ, ਪਤਾ ਨਹੀਂ ਕੀ ਗੱਲ ਹੋ ਗਈ। ਇੱਧਰ ਗੇੜਾ ਦੇ ਕੇ ਆਈਏ ਆਪਾਂ ਆਪਣੇ ਖੇਤ ਬੰਨੇ, ਖੇਤ ਬੰਨੇ। ਇਹ ਖੁੰਬਾਂ ਹੋਈਆਂ ਪਈਆਂ ਨੇ ਲੈ ਹਨਾ, ਆਹ ਖੁੰਬਾਂ ਹੋਈਆਂ ਪਈਆਂ ਨੇ, ਡੌਗੀਆਂ ਨੇ ਤੋੜਤੀਆਂ। ਇੱਧਰ ਹੈਗਾ ਖੇਤ, ਕਬਾੜ ਸਾਰਾ ਫੁੱਕ ਗਿਆ। ਦੇਖੀਏ ਕੋਈ ਜਾਮਣ ਜੁਮਣ ਤੇ ਡੰਗਰ, ਹਾਏ ਹਾਏ, ਅਮਰੂਦ, ਅਮਰੂਦ, ਜਾਮਣ ਤਾਂ ਨਹੀਂ ਹੈਗੀ ਕੋਈ, ਤਾਂ ਹੋਏ ਨਹੀਂ, ਸੁੱਕ ਗਈਆਂ ਸਾਰੀਆਂ, ਖਾ ਲਈਆਂ। ਅਮਰੂਦ। ਦੇਖਾਂ ਕੋਈ ਕਿਵੇਂ ਡਿੱਗੇ ਪਏ ਨੇ, ਤਾਂ ਬਾਜ਼ਾਰ ਲੱਗਿਆ ਪਿਆ ਅਮਰੂਦਾਂ ਦਾ। ਤੋੜਾਂ ਇੱਕ ਅੱਧਾ। ਵੱਢਦਾ ਬੇਟਾ ਕੱਖ ਦੂਰ ਚਰੀ ਵੱਢਦਾ। ਜਾਮਣ ਤਾਂ ਸਿੱਧੀ ਹੋ ਗਈ ਐਤਕੀ। ਉਧਰ ਇੰਜਣ ਚਲਾਤਾ, ਮੈਨੂੰ ਲੱਗਦਾ ਟੋਕਾ ਕਰਦੇ ਨੇ। ਲਓ ਜੀ, ਇੱਧਰ ਆਪਾਂ ਗੇੜਾ ਦੇ ਆਉਂਦੇ ਇੰਨੇ ਗਾਹਾਂ। ਉਹ ਵੱਢਦੇ ਨੇ ਕੱਖ।
ਹਰੇ ਹਰੇ ਘਾਹ ਘਾਹ, ਕਿੰਨਾ ਸੋਹਣਾ ਮੌਸਮ ਬਾਹਰ, ਹਵਾ ਵੀ ਵੈਸੇ ਵਧੀਆ ਆਉਂਦੀ ਆ। ਗਾਹਾਂ ਵੀ ਗੇੜਾ ਦੇ ਆਈਏ। ਇੱਧਰ ਬੇਲਾਂ ਹੋ ਗਈਆਂ, ਇਹ ਹੋ ਗਈਆਂ ਤੋਰੀਆਂ ਦੀਆਂ ਬੇਲਾਂ, ਉੱਗੇ ਆਈਆਂ ਘਾਹ ਇੱਧਰ। ਲੋ ਜੀ, ਇੱਧਰ ਕਰ ਲਿਆ ਘਿਓ ਗਰਮ।
ਲਾਈਨ ਬਦਲ ਗਈ ਦੂਏ ਪਾਸੇ ਨੂੰ, ਮਹਾਂ ਠਹਿਰ ਕੇ ਕਰਾਤੀ।
ਲੋ ਜੀ, ਤੇਲ ਪਾਤਾ, ਹੁਣ ਪਾ ਦਨੇ ਆਪਾਂ ਚੌਲ, ਘਿਓ, ਸੱਚ ਘਿਓ ਪਾਤਾ। ਘਿਓ ਪਾ ਕੇ ਹੁਣ ਲਾਤਾ ਤੜਕਾ ਆਪਾਂ ਨੇ ਚੌਲਾਂ ਨੂੰ। ਤੇ ਹੁਣ ਪਾਉਣੇ ਆ ਥੋੜ੍ਹਾ ਜਿਹਾ, ਹੁਣ ਪਾਣੀ ਪਾ ਦਾਂ। ਲੋ ਜੀ ਵਾਹਿਗੁਰੂ ਜੀ, ਚੌਲ ਆਪਣੇ ਬਣ ਗਏ। ਚੌਲ ਆਪਾਂ ਨੇ ਬਣਾਏ ਨੇ ਮਿੱਠੇ, ਮਿੱਠੇ ਚੌਲ ਤਿਆਰ ਨੇ। ਹੁਣ ਆਪਾਂ ਕਰ ਦਿੰਦੇ ਹਾਂ ਬੰਦ, ਇਹ ਪਾਣੀ ਜਿਹਾ ਸੁੱਕ ਜੂਗਾ ਫਿਰ। ਵੈਸੇ ਰਿੱਝੇ ਪਏ ਨੇ। ਤੇ ਗੈਸ ਬੰਦ ਕਰਕੇ ਭਾਫ ਨਾਲ ਹੀ ਬਣ ਜਾਣੇ ਨੇ ਹੁਣ ਫਿਰ। ਤੇ ਲੋ ਜੀ, ਚੌਲ ਆਪਣੇ ਤਿਆਰ ਨੇ, ਕਰ ਦਿੱਤੀ ਗੈਸ ਬੰਦ। ਇਹਨੇ ਢੱਕ ਦਨੇ ਆਪਾਂ। ਲੋ ਜੀ, ਢੱਕ ਤੇ ਫਿਰ ਦੇਖਦੇ ਹਾਂ ਆਪਾਂ।